ਏਡੀ ਮਹਾਨ ਹਸਤੀ ਸਨ ਜਿਹੜੇ ਸਮਕਾਲੀ ਮਹਾਂਪੁਰਸ਼ ਨੇ ਨਾ, ਉਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦਾ ਹਾਂ ਵੀ ਉਸ ਸਮੇਂ ਦੇ ਗਿਆਨ ਵਿੱਚ ਜੋ ਮਹਾਬਲੀ ਮਹਾਤਮਾ ਸਨ, ਉਹਨਾਂ ਨੇ ਕੀ ਵਿਚਾਰ ਰੱਖੇ ਬਾਬਾ ਗੁਰਬਚਨ ਸਿੰਘ ਲਈ। ਸੰਤ ਸ਼੍ਰੋਮਣੀ ਕੌਣ ਹੋਏ ਨੇ? ਸੰਤ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲੇ। ਇੱਕ ਵਾਰ ਨਾ ਦਮਦਮਾ ਸਾਹਿਬ ਮਹਾਂਪੁਰਸ਼ਾਂ ਨੂੰ ਬਾਬਾ ਗੁਰਬਚਨ ਸਿੰਘ ਜੀ ਮਿਲੇ ਤੇ ਸਹਿ ਸੁਭਾਅ ਸੰਤ ਗੁਰਬਚਨ ਸਿੰਘ ਜੀ ਨੂੰ ਆਖਣ ਲੱਗੇ ਮਸਤੂਆਣੇ ਵਾਲੇ ਸੰਤ, ਅਸੀਂ ਬਗੀਚਾ ਲਾ ਦਿੱਤਾ ਹੈ, ਹੁਣ ਪਾਣੀ ਤੁਸੀਂ ਪਾਉਣਾ ਹੈ। ਸਿੱਖ ਜਗਤ ਦੀ ਸਭ ਤੋਂ ਵੱਡੀ ਹਸਤੀ ਦੇ ਬੋਲ ਸਨ ਇਹ, ਜਿਹਦੇ ਅੱਗੇ ਜੀਂਦ ਦੇ ਰਾਜੇ ਕੀ, ਨਾਭੇ ਦਾ ਰਾਜਾ ਕੀ, ਪਟਿਆਲੇ ਦੇ ਰਾਜੇ ਕੀ, ਜਿੰਨੀਆਂ ਵੀ ਸਿੱਖ ਜਗਤ ਦੀਆਂ ਡਾਇਨੈਸਟੀ ਸਨ ਸਾਰੇ ਰਾਜੇ ਝੁਕਦੇ ਸਨ। ਇਹ ਭਵਿੱਖਿਅਤ ਬੋਲ ਸਨ, ਉਹਨਾਂ ਨੂੰ ਪਤਾ ਸੀ ਕੌਮ ਨੂੰ ਕਿਹਨੇ ਸਾਂਭਣਾ ਹੈ। ਤੇ ਵਾਕਿਆ ਹੀ ਮਾਲੀ ਬਣ ਕੇ ਬਾਬਾ ਗੁਰਬਚਨ ਸਿੰਘ ਨੇ ਗਿਆਨ ਦੇ ਨਾਲ ਕੌਮ ਨੂੰ ਸਿੰਚਿਆ ਹੈ। ਇੱਕ ਹੋਰ ਬਹੁਤ ਵੱਡੀ ਹਸਤੀ ਸੰਤ ਬਾਬਾ ਪ੍ਰੇਮ ਸਿੰਘ ਜੀ ਹੋਤੀ, ਉਹ ਕਹਿੰਦੇ ਮੇਰਾ ਖਿਆਲ ਸੀ ਸੰਤ ਸੰਗਤ ਸਿੰਘ ਜੀ ਕਮਾਲੀਏ ਵਾਲੇ ਚਲਾਣਾ ਕਰ ਗਏ ਨੇ, ਉਹਨਾਂ ਦੀ ਥਾਂ ਪੂਰੀ ਕਰਨ ਲਈ ਪੰਥ ਵਿੱਚ ਕੋਈ ਵਿਦਵਾਨ ਨਹੀਂ ਹੈ। ਪਰ ਕਹਿੰਦੇ ਅੱਜ ਜਦੋਂ ਮੈਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਤੋਂ katha ਸੁਣੀ, ਉਪਰੋਕਤ ਮੇਰਾ ਜਿਹੜਾ ਭੁਲੇਖਾ ਸੀ ਉਹ ਦੂਰ ਹੋ ਗਿਆ। ਕਹਿੰਦੇ ਠੀਕ ਹੈ, ਜੋ ਗ੍ਰੰਥ ਬਾਬਾ ਗੁਰਬਚਨ ਸਿੰਘ ਨੇ ਪੜ੍ਹੇ ਨੇ ਅਸੀਂ ਸਾਰਿਆਂ ਨੇ ਹੀ ਪੜ੍ਹੇ ਹੋਏ ਨੇ, ਪਰ ਜੋ ਅਰਥ ਬੋਧ ਇਹ ਸ਼ਰਵਣ ਕਰਾਉਂਦੇ ਨੇ ਸੰਗਤਾਂ ਨੂੰ, ਇਹ ਤੇ ਧੁਰੋਂ ਬਖਸ਼ਿਸ਼ ਪ੍ਰਾਪਤ ਹੈ katha ਦੀ। ਕਈ ਵਾਰ ਆਪਾਂ ਵੇਖਿਆ ਗਿਆਨੀ ਬੜੇ ਬੜੇ ਤਕੜੇ ਹੁੰਦੇ, ਪਰ ਸੰਗਤ ਨੂੰ ਵਲਣਾ ਨਹੀਂ ਆਉਂਦਾ, katha ਦੇ ਉਹ ਧਨੀ ਨਹੀਂ ਹੁੰਦੇ, ਗਿਆਨ ਵਿੱਚ ਸ਼ਰਸਾਰ ਵੀ ਹੁੰਦੀਆਂ ਨੇ ਕਈ ਮੂਰਤਾਂ। ਖੈਰ, ਇੱਕ ਹੋਰ ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਤਮਾ, ਕਹਿੰਦੇ ਗਿਆਨੀ ਨਿਰੰਜਨ ਸਿੰਘ ਜੀ ਪਟਿਆਲੇ ਵਾਲਿਆਂ ਨੂੰ ਜਿਤਨੇ ਸਿੰਘ ਵਿੱਦਿਆ ਪੜ੍ਹਨ ਵਾਲੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਦੇ ਨਾਲ ਹੁੰਦੇ ਨੇ, ਮੈਂ ਅੱਜ ਤੱਕ ਕਿਸੇ ਗਿਆਨੀ ਦੇ ਨਾਲ ਨਹੀਂ ਵੇਖੇ। ਇਹ ਉਹਨਾਂ ਦੀ ਮਹਾਨਤਾ ਹੈ ਜਿਨ੍ਹਾਂ ਦੇ ਨਾਲ ਦਲਾਂ ਦੇ ਦਲ ਚੱਲਦੇ ਨੇ ਵਿੱਦਿਆ ਪੜ੍ਹਨ ਦੇ ਲਈ। ਪੰਡਿਤ ਕਰਤਾਰ ਸਿੰਘ ਜੀ ਦਾਖਾਂ ਵਾਲੇ ਬੜੇ ਮਹਾਨ ਵਿਦਵਾਨ ਹੋਏ ਨੇ। ਪਿੰਡ ਅਖਾੜੇ ਗਏ ਸੰਤ ਗੁਰਬਚਨ ਸਿੰਘ ਹੁਣਾਂ ਦੇ, ਉੱਥੇ ਜਾ ਕੇ ਆਂਦੇ ਮੈਂ ਪੂਰਨ ਸਿੱਖ ਜਾਣ ਕੇ ਤੁਹਾਨੂੰ ਮਿਲਣ ਆਇਆ, ਇੱਛਾ ਸੀ ਤੁਹਾਡੇ ਦਰਸ਼ਨ ਕਰਨ ਦੀ। ਐਸੇ ਐਸੇ ਵਿਦਵਾਨ ਉਹਨਾਂ ਦੇ ਦਿਦਾਰੇ ਕਰਨ ਆਉਂਦੇ ਸਨ। ਪੰਡਤ ਨਿੱਕਾ ਸਿੰਘ ਜੀ ਬਰਖਤ, ਕਹਿੰਦੇ ਬਾਬਾ ਗੁਰਬਚਨ ਸਿੰਘ ਜੀ ਵਿਦਵਤਾ ਵਿੱਚ ਮਹਾਨ ਭੂਸ਼ਣ ਨੇ, ਉੱਚੀ ਸੁਰਤ ਹੈ, katha ਅਗਾਧ ਬੋਧ ਹੈ ਉਹਨਾਂ ਦੀ। ਤੇ ਉਹਨਾਂ ਇਹ ਲਫ਼ਜ਼ ਵੀ ਵਰਤਿਆ ਵੀ ਨਿਰਮਲ ਭੇਖ ਦੇ ਭੂਸ਼ਣ ਨੇ। ਗੁਰੂ ਨਾਨਕ ਸਾਹਿਬ ਦੇ ਸਿੱਖ ਪੰਥ ਨੂੰ ਨਿਰਮਲ ਪੰਥ ਆਖਿਆ ਜਾਂਦਾ ਸਮੁੱਚੇ ਨੂੰ। ਤੇ ਜਿਹੜੇ ਕਹਿ ਦਿੰਦੇ ਨਾ ਸੰਤ ਗੁਰਬਚਨ ਸਿੰਘ ਜੀ ਨਿਰਮਲੇ ਸਨ ਜਾਂ ਉਦਾਸੀ ਸਨ, ਦਮਦਮੀ ਟਕਸਾਲ ਵਾਲੇ ਨਹੀਂ ਸਨ, ਇਹ ਵਾਧੂ ਦੀਆਂ ਬਾਤਾਂ ਨੇ। ਵਿੱਦਿਆ ਮੈਂ ਕਿਤਿਓਂ ਵੀ ਪ੍ਰਾਪਤ ਕਰ ਸਕਦਾ ਹਾਂ, ਪਰ ਜਿਸ ਜਥੇਬੰਦੀ ਦੇ ਵਿੱਚ ਸੇਵਾ ਕਰਨੀ ਹੈ ਔਰ ਜਿਸ ਜਥੇਬੰਦੀ ਦੀ ਦਸਤਾਰਬੰਦੀ ਹੋ ਜਾਣੀ ਹੈ, ਉਸੇ ਹੀ ਬਗੀਚੇ ਦੇ ਤੁਸੀਂ ਫੁੱਲ ਸਮਝੇ ਜਾਂਦੇ ਹੋ। ਤੋ ਵਿੱਦਿਆ ਆਪਾਂ ਜਗ੍ਹਾ ਜਗ੍ਹਾ ਤੋਂ ਗਿਆਨ ਇਕੱਠਾ ਕਰ ਸਕਦੇ ਹਾਂ, ਪੜ੍ਹ ਸਕਦੇ ਹਾਂ। ਇਹ ਕਹਿ ਦੇਣਾ ਜੀ ਇਹ ਨਿਰਮਲਿਆਂ ਤੋਂ ਹੀ ਜਥੇਬੰਦੀ ਟਕਸਾਲ ਚੱਲੀ ਹੈ, ਇੱਦਾਂ ਦੀ ਗੱਲ ਨਹੀਂ ਹੈ। ਦਮਦਮੀ ਟਕਸਾਲ ਦਾ ਆਗਾਜ਼ ਬਾਬਾ ਦੀਪ ਸਿੰਘ ਜੀ ਤੋਂ ਹੁੰਦਾ ਹੈ ਔਰ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਦੇ ਨਾਲ। ਟਕਸਾਲ ਕੀ ਹੁੰਦੀ ਹੈ? ਜਿੱਥੇ ਖੋਟੇ ਖਰੇ ਕੀਤੇ ਜਾਣ, ਸਿੱਕੇ ਘੜੇ ਜਾਣ। ਤੇ ਬਾਬਾ ਦੀਪ ਸਿੰਘ ਕੀ ਕਰਦੇ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਜਿਹੜੇ ਅਰਥ ਪੜ੍ਹੇ ਸੀ, ਜਗਿਆਸੂਆਂ ਨੂੰ ਪੜ੍ਹਾ ਕੇ ਗਿਆਨ ਵਿੱਚ ਸ਼ਰਸਾਰ ਕਰਦੇ ਸੀ, ਗਿਆਨੀ ਕੱਢਦੇ ਸਨ। ਤੋ ਇਸੇ ਤਰ੍ਹਾਂ ਹੀ ਪੀੜ੍ਹੀ ਦਰ ਪੀੜ੍ਹੀ ਅੱਗੇ ਦੀ ਅੱਗੇ ਸੰਥਿਆ ਚੱਲਦੀ ਗਈ। ਗੁਰੂ ਗੋਬਿੰਦ ਸਿੰਘ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਐਸੇ ਰੁੱਖ ਸਨ ਜਿਹਦੀਆਂ ਅੱਗੇ ਦੀ ਅੱਗੇ ਡਾਲੀਆਂ ਵਧਦੀਆਂ ਗਈਆਂ। ਇਸ ਪ੍ਰਕਾਰ ਦੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਮਹਾਂਪੁਰਸ਼ਾਂ ਨੇ ਬਾਬਾ ਗੁਰਬਚਨ ਸਿੰਘ ਦੀ ਸਿਫਤੋ ਸਲਾਹ ਵਿੱਚ ਬਚਨ ਆਖੇ। ਇੱਕ ਗਿਆਨੀ ਚੰਨਣ ਸਿੰਘ ਜੀ ਗੁਰਨੇ ਵਾਲੇ ਹੋਏ ਨੇ, ਪਟਿਆਲੇ ਨਾ ਘੋੜ ਦੌੜ ਵਾਲੀ ਕੋਠੀ ਵਿੱਚੋਂ ਲੈਕਚਰ ਕਰ ਰਹੇ ਨੇ। ਕਹਿੰਦੇ ਵਿੱਦਿਆ ਦੀ ਦਾਤ ਤਾਂ ਸਾਨੂੰ ਵੀ ਪ੍ਰਾਪਤ ਹੈ, ਪਰ ਜਿਹੜਾ katha ਦਾ ਅਲੌਕਿਕ ਰਸ ਸੰਤ ਗੁਰਬਚਨ ਸਿੰਘ ਦੇ ਗਲੂਏ 'ਚੋਂ ਆਉਂਦਾ ਹੈ, ਉਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।